ਸਾਡਾ ਬੱਚਾ, ਸਾਡੇ ਅੱਠਵੀਂ ਦਾ, ਦਸਵੀਂ ਤੇ ਪਲੱਸ ਟੂ ਦਾ ਤਿੰਨੋਂ ਰਿਜ਼ਲਟ ਬਹੁਤ ਵਧੀਆ ਆਏ ਆ। ਅੱਠਵੀਂ 'ਚ ਸਾਡੇ ਨੌ ਪੋਜੀਸ਼ਨਸ ਆਈਆਂ ਮੈਰਿਟਸ ਔਰ ਟੋਪ ਦਸ 'ਚ ਅੱਠ ਬੱਚੇ ਆਏ ਆ। ਦਸਵੀਂ 'ਚ ਥਰਡ ਵੀ, ਸਟੇਟ 'ਚ ਥਰਡ ਤੇ ਫੋਰਥ ਆਇਆ ਔਰ ਪਲੱਸ ਟੂ ਕਮਰਸ 'ਚ ਸਾਡਾ ਸਟੇਟ ਟੋਪਰ ਹੈ। ਟੀਚਰਸ ਦੀ ਡੈਡੀਕੇਸ਼ਨ, ਬੱਚਿਆਂ ਦੀ ਕੋ- ਮਿਹਨਤ ਤੇ ਪੇਰੈਂਟਸ ਦੀ ਕੋਆਪਰੇਸ਼ਨ ਹੈ। ਜਦੋਂ ਤਿੰਨੋਂ ਰਲ ਜਾਣਗੇ, ਬੱਚੇ ਤੇ ਮਿਹਨਤ ਕਰਨੀ ਹੈ, ਬੱਚੇ ਨੂੰ ਮੋਟੀਵੇਟ ਟੀਚਰ ਕਰਦੇ ਆ, ਪੇਰੈਂਟਸ ਵੀ ਉਹਨੂੰ ਜੋ ਹੈ ਟਾਈਮ ਦਿੰਦੇ ਆ ਘਰ ਉਹਨੂੰ ਵੀ ਮਿਹਨਤ ਕਰ ਤੇ ਬੱਚੇ ਨੇ ਕੁਛ ਨਾ ਕੁਛ ਕਰ ਜਾਣਾ। ਜਦੋਂ ਬੱਚੇ
ਤੇ ਜਿਹੜੇ ਬੱਚਿਆਂ ਨੇ ਅੱਜ more than eighty percent number score ਕੀਤੇ ਸੀ, ਉਹਨਾਂ ਨੂੰ ਅਸੀਂ ਕਾਲਜ ਵੱਲੋਂ ਆ ਕੇ ਆਨਰ ਕੀਤਾ ਹੈ। ਤੇ ਇੱਥੇ ਸਭ ਤੋਂ ਵਧੀਆ ਗੱਲ ਇਹ ਹੈ ਕਿ ਬਹੁਤ ਸਾ- ਮਤਲਬ ਅਪਰੋਕਸੀਮੇਟ ਇਹਨਾਂ ਦੇ ਅੱਸੀ ਤੋਂ ਨੱਬੇ ਪਰਸੈਂਟ ਸਟੂਡੈਂਟ ਜਿਹੜੇ ਹੈ, ਉਹ ਬਹੁਤ ਵਧੀਆ ਨੰਬਰ ਲੈ ਕੇ ਪਾਸ ਹੋਏ ਆ, ਜਿਵੇਂ ਹੁਣ ਪ੍ਰਿੰਸੀਪਲ ਮੈਮ ਨੇ ਵੀ ਦੱਸਿਆ, ਨੀਰੂ ਮੈਮ ਨੇ। ਜੇ ਕਿਸੇ ਵੀ ਬੱਚੇ ਨੇ ਟੈਂਥ ਜਾਂ ਪਲੱਸ ਟੂ ਤੋਂ ਬਾਅਦ ਕੋਈ ਡਿਪਲੋਮਾ ਕਰਨਾ ਹੈ ਜਾਂ ਪਲੱਸ ਟੂ ਤੋਂ ਬਾਅਦ ਕੋਈ ਡਿਗਰੀ ਕਰਨੀ ਹੈ ਜਾਂ ਕਿਸੇ ਬੱਚੇ ਨੇ ਜਿਹਨੇ ਡਿਗਰੀ ਕੀਤੀ ਹੋਈ ਹੈ, ਅੱਗੇ ਐਮਕੌਮ, ਐਮਬੀਏ, ਐਮਐਸਸੀ ਇਦਾਂ ਦੇ ਕੋਈ ਕੋਰਸ ਕਰਨੇ ਹੈ, ਤਾਂ ਉਹ ਸਾਨੂੰ ਕੰਟੈਕਟ ਕਰ ਸਕਦਾ ਹੈ। ਇਸ ਨੰਬਰ ਤੇ ਵੀ ਕੰਟੈਕਟ ਕਰ ਸਕਦੇ ਹੋ ਜਾਂ ਤੁਸੀਂ ਸਾਡੀ ਅਫੀਸ਼ੀਅਲ ਵੈਬਸਾਈਟ ਤੇ W W W dot S B S dot A C dot in ਤੇ ਵਿਜ਼ਿਟ ਕਰ ਸਕਦੇ ਹੋ। ਸਾਡੇ ਐਸ ਬੀ ਸਾਡੇ ਫੇਸਬੁੱਕ ਪੇਜ ਜਾਂ ਇੰਸਟਾਗ੍ਰਾਮ S B S dot L D H ਨੂੰ ਫੋਲੋ ਵੀ ਕਰ ਸਕਦੇ ਹੋ। ਤੁਹਾਨੂੰ ਉੱਥੇ ਹਰ ਤਰ੍ਹਾਂ ਦੀ ਇਨਫੋਰਮੇਸ਼ਨ ਮਿਲ ਜਾਏਗੀ।
ਕੀ ਨਾਮ ਹੈਗਾ ਤੁਹਾਡਾ?
ਮੇਰਾ ਨਾਮ ਰਾਜਵੀਰ ਸਿੰਘ ਹੈ ਜੀ ਤੇ ਮੈਂ ਐਸ ਬੀ ਐਸ ਕਾਲਜ ਦੇ ਵਿੱਚ ਮਾਰਕੀਟਿੰਗ ਐਂਡ ਐਡਮਿਸ਼ਨਸ ਦੇਖਦਾ ਵਾਂ। ਅੱਜ ਅਸੀਂ B C M school ਆਏ ਹਾਂ, B C M Public Senior Secondary School Focal Point, ਤੇ ਜਿਹੜੇ ਬੱਚਿਆਂ ਨੇ ਅੱਜ more than eighty percent number score ਕੀਤੇ ਸੀ, ਉਹਨਾਂ ਨੂੰ ਅਸੀਂ ਕਾਲਜ ਵੱਲੋਂ ਆ ਕੇ ਆਨਰ ਕੀਤਾ ਹੈ। ਤੇ ਇੱਥੇ ਸਭ ਤੋਂ ਵਧੀਆ ਗੱਲ ਇਹ ਹੈ ਕਿ ਬਹੁਤ ਸਾ- ਮਤਲਬ ਅਪਰੋਕਸੀਮੇਟ ਇਹਨਾਂ ਦੇ ਅੱਸੀ ਤੋਂ ਨੱਬੇ ਪਰਸੈਂਟ ਸਟੂਡੈਂਟ ਜਿਹੜੇ ਹੈ, ਉਹ ਬਹੁਤ ਵਧੀਆ ਨੰਬਰ ਲੈ ਕੇ ਪਾਸ ਹੋਏ ਆ। ਜਿਵੇਂ ਹੁਣ ਪ੍ਰਿੰਸੀਪਲ ਮੈਮ ਨੇ ਵੀ ਦੱਸਿਆ, ਨੀਰੂ ਮੈਮ ਨੇ, ਕਿ ਜਿਹੜਾ ਇਹਨਾਂ ਦਾ ਸਟੂਡੈਂਟ ਹੈ ਏਕਮਪ੍ਰੀਤ, ਉਹਨੇ ਸਟੇਟ 'ਚ ਫਸਟ ਮਤਲਬ ਪੋਜੀਸ਼ਨ ਹਾਸਲ ਕੀਤੀ ਹੈ, ਰੈਂਕ ਲੈ ਕੇ ਆਇਆ ਹੈ ਫਸਟ। ਸੋ ਇਹਨਾਂ ਦੇ ਬ- ਅ, ਖਾਸੇ ਬੱਚੇ ਸੀ, ਕਾਊਂਟ ਤਾਂ ਨਹੀਂ ਕੀਤੇ ਮੈਂ, ਅਪਰੋਕਸੀਮੇਟ ਤੁਸੀਂ ਕਹਿ ਲਓ ਕਿ ਅੱਸੀ ਪਰਸੈਂਟ ਇਹਨਾਂ ਦਾ ਸਟੂਡੈਂਟ ਹੈ ਜਿਹੜਾ ਨੱਬੇ ਪਰਸੈਂਟ ਹੈ, ਅੱਸੀ ਤੋਂ ਨੱਬੇ ਪਰਸੈਂਟ ਨੰਬਰ ਲੈ ਕੇ ਆਇਆ ਵਾ। ਸੋ ਅਸੀਂ ਇੱਦਾਂ ਦੀ ਐਕਟੀਵਿਟੀ ਸਕੂਲਸ 'ਚ ਜਾ ਕੇ ਤਾਂ ਕਰ ਰਹੇ ਹਾਂ ਕਿ ਬੱਚਿਆਂ ਨੂੰ ਹੌਸਲਾ ਅਫਜ਼ਾਈ ਹੋ ਸਕੇ, ਕਿਉਂ ਜਿਹੜੀ ਅਪਰੀਸ਼ੀਏਸ਼ਨ ਹੈ, ਇਹ ਐਜ਼ ਅ ਬੂਸਟਰ ਕੰਮ ਕਰਦੀ ਹੈ। ਬੱਚੇ ਹੋਰ ਚੰਗੇ ਮੁਕਾਮ 'ਤੇ ਜਾਣਗੇ, ਚੰਗਾ ਮੁਕਾਮ ਹਾਸਲ ਕਰਨਗੇ ਆਪਣੀ ਲਾਈਫ 'ਚ। ਅਸੀਂ ਹਰ ਬੱਚੇ ਨੂੰ ਇਹੀ ਉਮੀਦ ਕਰਦੇ ਹਾਂ ਹਰ ਬੱਚੇ ਤੋਂ ਕਿ ਉਹ ਜਿਹੜਾ ਬੱਚਾ ਨੇ ਆਪਣਾ ਗੋਲ ਸੈੱਟ ਕੀਤਾ ਹੋਇਆ, ਉਹ ਐਜੂਕੇਸ਼ਨ ਦੇ ਥਰੂ ਹੀ ਮਤਲਬ ਹਾਸਲ ਕਰ ਸਕਦਾ ਹੈ, ਤੇ ਅਸੀਂ ਉਹਨੂੰ ਐਪਰੀਸ਼ੀਏਟ ਕਰਨ ਲਈ ਇੱਦਾਂ ਦੇ ਇਵੈਂਟ ਕਰ ਰਹੇ ਹਾਂ ਸਕੂਲਾਂ 'ਚ ਜਾ ਕੇ। ਸਾਡਾ ਕਾਲਜ ਹੈ S B S Synetic College, Chandigarh Road, Ramgarh village ਪੈਂਦਾ, ਉੱਥੇ ਐਸਟੈਬਲਿਸ਼ ਹੈ, back side Sidhu Highway Kitchen, ਠੀਕ ਹੈ ਜੀ। ਅਸੀਂ ਇੱਥੇ ਅ, ਬਹੁਤ ਸਾਰੇ graduation and post graduation courses ਕਰਾ ਰਹੇ ਹਾਂ। We have also multiple types of diploma. ਜੇ ਕਿਸੇ ਵੀ ਬੱਚੇ ਨੇ ਟੈਂਥ ਜਾਂ ਪਲੱਸ ਟੂ ਤੋਂ ਬਾਅਦ ਕੋਈ ਡਿਪਲੋਮਾ ਕਰਨਾ ਹੈ ਜਾਂ ਪਲੱਸ ਟੂ ਤੋਂ ਬਾਅਦ ਕੋਈ ਡਿਗਰੀ ਕਰਨੀ ਹੈ, ਜਾਂ ਕਿਸੇ ਬੱਚੇ ਨੇ ਜਿਹਨੇ ਡਿਗਰੀ ਕੀਤੀ ਹੋਈ ਹੈ, ਅੱਗੇ ਐਮਕੌਮ, ਐਮ ਬੀ ਏ, ਐਮ ਐਸ ਸੀ ਇੱਦਾਂ ਦੇ ਕੋਈ ਕੋਰਸ ਕਰਨੇ ਹੈ, ਤਾਂ ਉਹ ਸਾਨੂੰ ਕੰਟੈਕਟ ਕਰ ਸਕਦਾ ਹੈ। ਸਾਡੇ ਕਾਲਜ ਦਾ ਨੰਬਰ ਹੈ eight double five six zero zero one nine three zero। ਇਸ ਨੰਬਰ 'ਤੇ ਵੀ ਕੰਟੈਕਟ ਕਰ ਸਕਦੇ ਹੋ ਜਾਂ ਤੁਸੀਂ ਸਾਡੀ ਅਫੀਸ਼ੀਅਲ ਵੈਬਸਾਈਟ 'ਤੇ W W dot S B S dot A C dot in 'ਤੇ ਵਿਜ਼ਿਟ ਕਰ ਸਕਦੇ ਹੋ। ਸਾਡੇ ਐਸ ਬੀ ਸਾਡੇ ਫੇਸਬੁੱਕ ਪੇਜ ਜਾਂ ਇੰਸਟਾਗ੍ਰਾਮ S B S dot L D H ਨੂੰ ਫੋਲੋ ਵੀ ਕਰ ਸਕਦੇ ਹੋ। ਤੁਹਾਨੂੰ ਉੱਥੇ ਹਰ ਤਰ੍ਹਾਂ ਦੀ ਇਨਫੋਰਮੇਸ਼ਨ ਮਿਲ ਜਾਏਗੀ ਕਿ ਅਸੀਂ ਕਿੱਦਾਂ ਕਿੱਦਾਂ ਦੀ ਐਕਟੀਵਿਟੀ ਕਰ ਰਹੇ ਹਾਂ, ਕਾਲਜ 'ਚ ਕਿਵੇਂ ਪੜ੍ਹਾਈ ਹੋ ਰਹੀ ਹੈ। ਤੁਸੀਂ ਇੱਕ ਵਾਰ ਵਿਜ਼ਿਟ ਉੱਥੇ ਸਾਡੇ ਪੇਜਿਸ 'ਤੇ ਜਾਓ ਜਾਂ ਵੈਬਸਾਈਟ 'ਤੇ ਜਾਓ, ਤੁਹਾਨੂੰ ਹਰ ਚੀਜ਼ ਪਤਾ ਲੱਗੇਗੀ। ਠੀਕ।
ਮੈਂ ਨੀਰੂ ਕੋੜਾ, Principal, B C M Senior Secondary School Focal Point। ਸਾਡਾ ਬੱਚਾ, ਸਾਡੇ ਅੱਠਵੀਂ ਦਾ, ਦਸਵੀਂ ਅਤੇ ਪਲੱਸ ਟੂ ਦਾ ਤਿੰਨੋਂ ਰਿਜ਼ਲਟ ਬਹੁਤ ਵਧੀਆ ਆਏ ਹੈ। ਅੱਠਵੀਂ 'ਚ ਸਾਡੇ ਨੌ ਪੁਜੀਸ਼ਨਸ ਆਈਆਂ ਮੈਰਿਟਸ ਔਰ ਟੋਪ ਟੈਨ 'ਚ ਅੱਠ ਬੱਚੇ ਆਏ ਹੈ। ਦਸਵੀਂ 'ਚ ਥਰਡ ਵੀ, ਸਟੇਟ 'ਚ ਥਰਡ ਅਤੇ ਫੋਰਥ ਆਇਆ ਔਰ ਪਲੱਸ ਟੂ ਕਮਰਸ 'ਚ ਸਾਡਾ ਸਟੇਟ ਟੋਪਰ ਹੈ। ਉਸਨੇ ਪੰਜ ਸੌ ਤੋਂ ਪੰਜ ਸੌ ਨੰਬਰ ਲੈ ਕੇ ਉਹ ਫਸਟ ਪੋਜੀਸ਼ਨ ਪ੍ਰਾਪਤ ਕੀਤੀ ਹੈ। ਇਸ ਲਈ ਮੈਂ ਸਭ ਤੋਂ ਪਹਿਲਾਂ ਪਰਮਾਤਮਾ ਦਾ ਧੰਨਵਾਦ ਕਰਦੀ ਹਾਂ। ਇਹ ਸਭ ਨਤੀਜਾ ਟੀਚਰਸ ਦੀ ਡੈਡੀਕੇਸ਼ਨ, ਬੱਚਿਆਂ ਦੀ ਕੋ- ਮਿਹਨਤ ਤੇ ਪੇਰੈਂਟਸ ਦੀ ਕੋਆਪਰੇਸ਼ਨ ਹੈ। ਜਦੋਂ ਤਿੰਨੋਂ ਰਲ ਜਾਣਗੇ, ਬੱਚੇ ਤੇ ਮਿਹਨਤ ਕਰਨੀ ਹੈ, ਬੱਚੇ ਨੂੰ ਮੋਟੀਵੇਟ ਟੀਚਰ ਕਰਦੇ ਆ, ਪੇਰੈਂਟਸ ਵੀ ਉਹਨੂੰ ਜੋ ਹੈ ਟਾਈਮ ਦਿੰਦੇ ਆ ਘਰ ਉਹਨੂੰ ਵੀ ਮਿਹਨਤ ਕਰ ਤੇ ਬੱਚੇ ਨੇ ਕੁਛ ਨਾ ਕੁਛ ਕਰ ਜਾਣਾ। ਜਦੋਂ ਬੱਚੇ ਪੇ- ਪੇ- ਆਪਣਾ ਪੇਰੈਂਟਸ ਬੱਚੇ ਨੂੰ ਪੈਂਪਰ ਕਰਦੇ ਆ, ਉਹਨੂੰ ਸ਼ਹਿ ਦਿੰਦੇ ਤਾਂ ਬੱਚਾ ਅੱਗੇ ਨਹੀਂ ਵੱਧ ਸਕਦਾ। ਮਤਲਬ ਆਉਂਦੇ ਮੇਰੇ ਕੋਲ ਬੱਚੇ ਛੁੱਟੀ ਲੈਣ ਲਈ, ਮੈਂ ਨਹੀਂ ਦਿੰਦੀ। ਪੇਰੈਂਟਸ ਆਉਂਦੇ ਲੜਨ ਲਈ, ਕੁਛ ਪੇਰੈਂਟਸ ਬਹੁਤ ਕੋਆਪਰੇਟ ਕਰਦੇ ਆ, ਨਹੀਂ ਅਸੀਂ ਉਹ ਆਪਣੇ ਜ਼ਰੂਰੀ ਕੰਮ ਵੀ, ਅਸੀਂ ਕਈ ਵਾਰ ਉਹਨਾਂ ਦੀਆਂ ਟ੍ਰੇਨਸ ਵੀ ਕੈਂਸਲ ਕਰਾ ਦਿੰਦੇ ਹਾਂ ਕਿ ਛੁੱਟੀ ਨਹੀਂ ਦੇਣੀ, ਔਰ ਉਹ ਕਹਿਣਾ ਮੰਨਦੇ ਆ, ਉਹ ਬੱਚੇ ਅੱਗੇ ਵੱਧਦੇ ਆ। ਇਸ ਲਈ ਪੇਰੈਂਟਸ ਨੂੰ ਵੀ ਚਾਹੀਦਾ ਹੈ ਕਿ ਬੱਚੇ 'ਤੇ ਮਿਹਨਤ ਕਰਨ, ਉਹਨਾਂ ਨੂੰ ਛੁੱਟੀਆਂ ਨਾ ਦਵਾਉਣ, ਉਹਨਾਂ ਨੂੰ ਰੈਗੂਲਰ ਕਰਨ, ਪੰਕਚੁਅਲ ਕਰਨ, ਤਾਂ ਕਿ ਬੱਚਾ ਅੱਗੇ ਵੱਧ ਸਕੇ।
ਅੱਜ ਕਿਹੜੇ ਕਾਲਜ ਵੱਲੋਂ ਜਿਹੜੇ ਮੈਡਲ ਦਿੱਤੇ ਗਏ?
ਐਸ ਬੀ ਐਸ ਕਾਲਜ ਦਾ ਮੈਂ ਬਹੁਤ ਧੰਨਵਾਦ ਕਰਦੀ ਹਾਂ। ਉਹਨਾਂ ਨੇ ਸਾਡੇ ਅੱਸੀ ਪਰਸੈਂਟ ਤੋਂ ਉੱਪਰ ਵਾਲੇ ਬੱਚਿਆਂ ਨੂੰ ਮੈਡਲ ਅਤੇ ਸਰਟੀਫਿਕੇਟ ਦਿੱਤੇ ਹਨ। ਇਹ ਉਹਨਾਂ 'ਤੇ ਹੋਰ ਮਤਲਬ ਬੱਚਿਆਂ ਦੀ ਜ਼ਿੰਮੇਵਾਰੀ ਵੱਧ ਗਈ ਕਿ ਉਹ ਹੁਣ ਅੱਗੇ ਮਿਹਨਤ ਕਰਨ, ਇੱਥੇ ਸਟੋਪੇਜ ਨਾ ਲਗਾਉਣ। ਇਹ ਤਾਂ ਸਟਾਰਟਿੰਗ ਹੈ ਉਹਨਾਂ ਦੀ ਜ਼ਿੰਦਗੀ ਦੀ, ਹੁਣ ਉਹ ਜ਼ਿੰਦਗੀ 'ਚ ਹੋਰ ਅੱਗੇ ਵਧਣ।